ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗਗਨਦੀਪ ਸਿੰਘ, ਚੰਡੀਗੜ੍ਹ ਮੋਹਾਲੀ ਏਜੰਟ ਇਮੀਗ੍ਰੇਸ਼ਨ ਐਸੋਸੀਏਸ਼ਨ ਵੱਲੋਂ। ਦੋਸਤੋ, ਮੇਰੇ ਦਿਲ ਦੇ ਵਿੱਚ ਕੱਲ੍ਹ ਤੋਂ ਪਰਸੋਂ ਅਸੀਂ ਇੱਕ ਵੀਡੀਓ ਪਾਈ ਸੀਗੀ, ਜੋ ਕਿ ਤੁਸੀਂ ਦੇਖ ਹੀ ਰਹੇ ਹੋ ਕਿ ਬੜਾ ਪੰਜਾਬ ਦੇ ਵਿੱਚ ਗਾਹ ਪਾਇਆ ਹੋਇਆ ਸੀਗਾ ਭਾਨਾ ਸਿੱਧੂ ਤੇ ਮਹਿੰਗਾ ਸਿੱਧੂ, ਇਹਨਾਂ ਦੀਆਂ ਟੀਮ ਜੀ, ਇਹ ਆਪ ਕੁਝ ਪ੍ਰਧਾਨ ਨੇ ਜੀ, ਕੁਝ ਇਹ ਆਪ ਮੰਤਰੀ ਬਣੇ ਹੋਏ ਸੀਗੇ। ਦੋਸਤੋ, ਇਹਨਾਂ ਕੋਲੋਂ ਮੈਂ ਕੁਝ ਪੰਜ ਸੱਤ ਚੀਜ਼ਾਂ ਦੇ ਸਵਾਲ ਪੁੱਛਣਾ ਚਾਹਨਾ, ਜੋ ਕਿ ਮੈਂ ਆਮ ਜਨਤਾ ਦੇ ਵਿੱਚ ਰੱਖ ਕੇ ਜਾਂ ਆਮ ਜਨਤਾ ਦੇ ਥਰੂ, ਆਮ ਲੋਕਾਂ ਦੇ ਥਰੂ ਇਸ ਤੱਕ ਵੀ ਪਹੁੰਚਾਉਣਾ ਚਾਹਨਾ। ਅਸੀਂ ਇੱਕ ਨਿੱਕੀ ਜਿਹੀ ਵੀਡੀਓ ਵਾਇਰਲ ਕੀਤੀ ਸੀ ਕਿ ਅਗਰ ਕਿਸੇ ਨੂੰ ਵੀ ਕਿਸੇ ਤਰੀਕੇ ਦੀ ਕੋਈ ਪ੍ਰੋਬਲਮ ਹੈ, ਸਾਡੀ ਇਮੀਗ੍ਰੇਸ਼ਨ ਏਜੰਟ ਐਸੋਸੀਏਸ਼ਨ ਨੂੰ ਆ ਕੇ ਚੰਡੀਗੜ੍ਹ ਮੋਹਾਲੀ ਮਿਲ ਕੇ ਸਾਡੇ ਨਾਲ ਗੱਲ ਕਰ ਸਕਦੇ ਹਨ। ਅਸੀਂ ਉਹਨਾਂ ਦਾ, ਹਰ ਇੱਕ ਪੰਜਾਬ ਦੇ ਬੱਚੇ ਦਾ, ਹਰ ਇੱਕ ਪੰਜਾਬ ਦੇ ਨੌਜਵਾਨ ਦਾ ਰਸਤਾ ਵੀ ਲੱਭ ਕੇ ਦੇਵਾਂਗੇ, ਬਾਹਰ ਵੀ ਭੇਜ ਦਾਂਗੇ। ਅਗਰ ਉਹਨਾਂ ਨੂੰ ਕੋਈ ਲੋਨ ਜਾਂ ਕਿਸੇ ਚੀਜ਼ ਦੀ ਜ਼ਰੂਰਤ ਹੋਈ, ਉਹ ਵੀ ਪ੍ਰੋਵਾਈਡ ਕਰਵਾ ਦਾਂਗੇ। ਪਰ ਦੋਸਤੋ, ਜੋ ਮੈਂ ਅੱਜ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹਨਾ, ਉਹਨਾਂ ਦੇ ਵਿੱਚ ਕੁਝ ਗੱਲਾਂ ਇਦਾਂ ਦੀਆਂ ਹਨ ਜੋ ਕਿ ਸਾਨੂੰ ਸੋਸ਼ਲ ਮੀਡੀਆ ਤੇ ਬਹੁਤ ਹੀ ਗੰਦੀਆਂ ਤੇ ਮੰਦਭਾਗੀਆਂ ਲੱਗੀਆਂ। ਇਹ ਇੱਕ ਅਨਪੜ੍ਹ ਗਰੁੱਪ, ਜਿਹਨੂੰ ਆਪਾਂ ਕਹਿ ਦਈਏ ਨਾ ਪੜ੍ਹੇ ਲਿਖੇ, ਨਾ ਬੋਲਣ ਦੀ ਤਮੀਜ਼, ਨਾ ਸੁਣਨ ਦਾ ਤਰੀਕਾ, ਆਪ ਹੀ ਪ੍ਰਸ਼ਾਸਨ, ਆਪ ਹੀ ਕਾਨੂੰਨ, ਆਪ ਹੀ ਸਰਕਾਰ।
ਹੁਣ ਕਹਿੰਦਾ ਜ਼ੋਰ ਪਰਖਿਆ ਜਾਣਾ, ਠੀਕ ਆ ਨਾ ਗੱਲ? ਹੁਣ ਜ਼ੋਰ ਪਰਖਿਆ ਜਾਊ।
ਹਾਂਜੀ।
ਤੂੰ ਕਹਿੰਦਾ ਡਾਕੂਮੈਂਟ ਦਿੰਦਾ ਨਹੀਂ, ਮੈਂ ਕਹਿੰਦਾ ਤੇਥੋਂ ਮੈਂ ਡਾਕੂਮੈਂਟ ਡਾਂਗ ਦੇ ਜ਼ੋਰ ਤੇ ਲੈ ਕੇ ਜਾਊਂ। ਅੱਜ ਰਿਕਾਰਡਿੰਗ ਕਰ ਲੈ ਮੇਰੀ। ਧੌਣ ਤੇ ਤੇਰੇ ਕਿੱਲਾ ਤੇਰੀ ਜਿਹੜਾ ਹੈਗਾ ਨਾ ਕੱਢ ਕੇ ਭਾਨਾ ਸਿੱਧੂ ਨਾ ਕਹੀਂ ਜੇ 8 ਸੈਕਟਰ ਦੇ ਮੂਹਰੇ ਆ ਕੇ ਤੇਰਾ ਨਾਂ ਤੇਰੇ ਡਾਕੂਮੈਂਟ ਲੈ ਗਿਆ, ਤੂੰ ਕਹਿੰਦਾ ਜਾ ਓਏ ਗੱਲ ਸੁਣ ਓਏ, ਓਏ ਭੈਣ ਚੋਦ ਮੇਰੀ ਗੱਲ ਸੁਣ ਲੈ, ਮੈਂ ਕੁੱਤਿਆਂ ਵੱਢ ਕੱਢਣਾ ਚਾਹੁੰਦਾ।
ਤੂੰ ਹੈ ਕੌਣ ਹੈ ਭਾਨਾ ਸਿੱਧੂ? ਪਹਿਲਾਂ ਦੱਸ ਤਾਂ ਦੇ ਕੀ ਚੀਜ਼ ਹੈ ਤੂੰ, ਕੌਣ ਹੈ, ਕਿੱਥੋਂ ਹੈ ਤੂੰ? ਨਹੀਂ ਭੈਣ, ਚੱਲ ਓਏ ਭੈਣ ਬਦਮਾਸ਼ੀ ਦੇ ਸਿਰ ਤੇ ਤੁਸੀਂ ਪੰਜਾਬ 'ਚ ਗੰਦ ਪਾਇਆ, ਤੂੰ ਚੰਡੀਗੜ੍ਹ ਪਾਣਾ ਚਾਹੁੰਦਾ? ਤੂੰ ਆ, ਤੂੰ ਆ, ਤੇਰੇ ਵਰਗੇ ਨੂੰ ਹਟ, ਬਕਵਾਸ ਨਹੀਂ ਕਰਨੀ, ਗਾਲ ਨਹੀਂ ਕੱਢਣੀ ਕਿਸੇ ਨੂੰ।
ਭੈਣ ਚੋਦ ਤੇਰੀ ਜੇ ਨਾ ਧੌਣ ਚੋਂ ਕਿੱਲਾ ਕੱਢਣਾ ਮੇਰਾ ਨਾ ਭਾਨਾ ਸਿੱਧੂ ਨਾ ਕਹੀਂ ਨਾ ਹੋਇਆ। ਹਾਂ, ਤੂੰ ਕਹਿ ਦੂੰ ਸਾਲਾ ਲੈ ਤਿਆਰੀ ਕਰੋ ਕਿਦਾਂ ਦੀ ਆਪਾਂ ਚੱਲਣਾ।
ਤੇਰੀ ਧੀ ਭੈਣ ਹੈ ਨਹੀਂ ਘਰੇ? ਤੇਰੀ ਭੈਣ ਹੈ ਨਹੀਂ ਘਰੇ? ਸਭ ਤੋਂ ਵੱਡਾ ਮੇਰਾ ਜਿਹੜਾ ਅੱਜ ਇੱਕ ਮੇਨ ਸਵਾਲ ਸੀ, ਜਿਸ ਬੰਦੇ ਦੇ ਕੋਲ 34 ਦੇ ਵਿੱਚ ਮਹਿੰਗਾ ਤੇ ਉਹਦੀ ਟੀਮ ਪਹੁੰਚੀ ਸੀ, ਉੱਥੇ ਉਹਨਾਂ ਤੇ ਪਰਚਾ ਹੋਇਆ। ਇਹਨਾਂ ਨੇ ਇੱਕ ਬੰਦੇ ਨੂੰ ਬਲੇਮ ਕਰਤਾ, ਉਂਗਲ ਕਰਤੀ ਕਿ ਜੀ ਰੈੱਡ ਕੰਗਾਰੂ। ਰੈੱਡ ਕੰਗਾਰੂ ਦੇ ਓਨਰ ਦੀ ਮੈਂ ਤੁਹਾਨੂੰ ਇੱਕ ਕਲੀਅਰ ਗੱਲ ਦੱਸ ਦਿੰਨਾ, ਉਹਦੇ ਪਿੱਛੇ ਉਹਦੇ ਪੇਰੈਂਟਸ, ਦਾਦੇ ਪੜਦਾਦੇ, ਪਲੱਸ ਉਹ ਆਪ ਵੀ ਅੱਜ ਦੇ ਟਾਈਮ ਤੇ ਬੰਦਾ 700 ਤੋਂ 800 ਕਰੋੜ ਦਾ ਮਾਲਿਕ ਹੈ। ਇੱਕ 700 800 ਕਰੋੜ ਦਾ ਮਾਲਿਕ ਕਿਸੇ ਤੋਂ 5 ਲੱਖ ਰੁਪਇਆ ਲੈ ਕੇ ਕਿਉਂ ਕਿਸੇ ਲਈ ਗਲਤ ਕਰੂਗਾ? ਫਿਰ ਉਹਨੇ ਇੱਕ ਵੀਡੀਓ ਪਾਈ ਹੋਈ ਹੈ ਇਹਨਾਂ ਦੇ ਗਰੁੱਪ ਨੇ ਹੀ, ਭਾਨਾ ਸਿੱਧੂ ਦੇ, ਮਹਿੰਗਾ ਸਿੱਧੂ ਦੀ ਟੀਮ ਨੇ, ਜਿਹਦੇ ਵਿੱਚ ਉਹ ਬੋਲ ਕੇ ਬੋਲ ਰਿਹਾ ਹੈ ਕਿ ਯਾਰ ਤੂੰ ਆ ਜਾ ਆਨਲਾਈਨ ਆਫਲਾਈਨ ਜਿੱਥੇ ਬਹਿ ਕੇ ਮੇਰੇ ਕੰਨੀ ਬਾਏ ਅਕਾਊਂਟ 1 ਰੁਪਈਆ ਵੀ ਕੱਢ ਦੇ, ਕੋਈ ਇੱਕ ਰਿਕਾਰਡਿੰਗ ਵੀ ਕੱਢ ਦੇ, ਕੁਝ ਸਾਨੂੰ ਸ਼ੋਅ ਕਰ ਦੇ, ਅਸੀਂ ਤੇਰੀ ਡਬਲ ਦੇਣਦਾਰ, ਤੈਨੂੰ 5 ਛੱਡ 25 ਲੱਖ ਰੁਪਈਆ ਦਵਾਂਗੇ।
5 ਰੁਪਏ ਮੇਰੇ ਤੇ ਸਾਬਤ ਕਰ ਦਿਓ, ਅੱਜ ਕਰੋੜਾਂ ਰੁਪਈਆ ਲੋਕਾਂ ਨੇ ਡੈਰੀਆਂ ਭਰਤੀਆਂ, ਗਲ ਕਟਾ ਕੇ ਚੌਂਕ ਦੇ ਵਿੱਚ ਟੰਗ ਦਿਓ ਮੇਰਾ।
ਦੋਸਤੋ, ਕੁੜੀ ਨੂੰ ਇਹ ਗਾਈਡ ਕਰਕੇ ਲੈ ਕੇ ਆਂਦਾ ਕਿ ਤੂੰ ਉੱਥੇ ਜਾ ਕੇ 5 ਲੱਖ ਨਹੀਂ 35 ਲੱਖ ਬੋਲਣਾ, ਫਿਰ ਤੁਸੀਂ ਗਾਲਾਂ ਕੱਢਣੀਆਂ ਰਿਸੈਪਸ਼ਨ ਤੇ ਸਾਡੀਆਂ ਪੰਜਾਬ ਦੀਆਂ ਕੁੜੀਆਂ, ਧੀਆਂ, ਭੈਣਾਂ, ਜਵਾਨ, ਤੇਰੀ ਮਾਂ ਐ ਕਰ ਦੂੰਗਾ, ਤੇਰੀ ਭੈਣ ਐ ਕਰ ਦੂੰਗਾ, ਤੂੰ ਕਦੇ ਗਲਤ ਸ਼ਬਦ ਬੋਲਣੇ। ਦੋਸਤੋ, ਉਹ ਵੀ ਸਾਡੇ ਪੰਜਾਬ ਦੇ ਨੌਜਵਾਨ ਬੱਚੇ ਨੇ ਜਿਨ੍ਹਾਂ ਨੂੰ ਉਹ ਨਾਲ ਲੈ ਕੇ ਆਂਦਾ। ਅਸੀਂ ਦੱਸਣਾ ਚਾਹੁੰਦੇ ਹਾਂ, ਇਹਦੇ ਖਿਲਾਫ ਇਸ ਟਾਈਮ ਸਟਿਲ 15 ਤੋਂ 20 FIR ਨੇ। ਇਸ ਨੇ ਸਾਲ 2 ਸਾਲ ਜੇਲ੍ਹ ਦੇ ਵਿੱਚ ਚਲੇ ਜਾਣਾ। ਸਾਲ 2 ਸਾਲਾਂ ਬਾਅਦ ਇਹਨੇ ਜਿਹੜੀ ਸਜ਼ਾ ਹੈ, ਜਿਹੜੇ ਇਹਨੇ ਕ੍ਰਾਈਮ ਕੀਤੇ ਹੋਏ ਨੇ, ਕਿਸੇ ਵਿੱਚ ਇਹਨੇ ਸੈਕਸ਼ੂਅਲ ਕ੍ਰਾਈਮ ਕੀਤੇ ਹੋਏ ਨੇ। ਦੋਸਤੋ, ਇੱਕ ਇਹਦੀ ਫੋਟੋ ਵਾਇਰਲ ਹੋ ਰਹੀ ਹੈ, ਕੁੜੀ ਇਹਦੀ ਛਾਤੀ ਤੇ ਲਿਟੀ, ਉਹ ਵੀ ਕਿਸੇ ਪੰਜਾਬ ਦੀ ਧੀ ਭੈਣ ਹੀ ਲੱਗਦੀ ਆ। ਉਹ ਫੋਟੋ ਦੇਖ ਕੇ ਐਂ ਲੱਗਦਾ ਕਿ ਜਿਵੇਂ ਬੜਾ ਤਕੜਾ ਗੰਦਾ ਦਰਿੰਦਾ ਤੇ ਸ਼ੋਸ਼ਣ ਕਰਨ ਵਾਲਾ ਵਰਕਰ ਹੁੰਦਾ। ਦੋਸਤੋ, ਆਪਣੇ ਬੱਚਿਆਂ ਨੂੰ ਇਹ ਪੋਲੀਟੀਕਲ ਬੰਦੇ ਤੋਂ, ਇਹ ਬੇਗੈਰਤ ਬੰਦੇ ਤੋਂ ਬਚਾਓ। ਤੇ ਇਹਨੇ ਇੱਕ ਹੋਰ ਸ਼ਬਦ ਬੋਲੇ ਕਿ ਰਾਜਾ ਵੜਿੰਗ ਦੇ ਨਾਲ ਪੰਨੂ ਵੀਰ ਜੀ ਜਿਹੜੇ ਹੈਗੇ ਆ ਸਾਡੇ ਗੁਰਤੇਜ ਪੰਨੂ ਜੀ, ਕਿ ਉਹਦਾ ਨਾਲ ਚੱਲਦਾ ਤੇ ਤਾਂ ਕਰਕੇ ਰਾਜੇ ਵੜਿੰਗ ਨੇ। ਦੋਸਤੋ, ਚੰਡੀਗੜ੍ਹ ਪ੍ਰਸ਼ਾਸਨ, ਰਾਜਾ ਵੜਿੰਗ ਛੱਡੋ, CM ਛੱਡੋ, ਮੈਂ ਕਹਿੰਦਾ ਕਿਸੇ ਦੀ ਵੀ ਨਹੀਂ ਸੁਣਦਾ। ਚੰਡੀਗੜ੍ਹ ਪ੍ਰਸ਼ਾਸਨ ਸਿਰਫ ਚੰਡੀਗੜ੍ਹ ਯੂਟੀ ਦੇ ਹਿਸਾਬ ਨਾਲ ਚੱਲਦਾ ਹੈ। ਪਰਚਾ ਜਿਹੜਾ ਮਹਿੰਗੇ ਸਿੱਧੂ ਤੇ ਉਹਦੇ ਬੰਦਿਆਂ ਖਿਲਾਫ ਹੋਇਆ, ਉਹ ਕੋਈ ਇਹਨਾਂ ਦੀ ਟੀਮ ਨੇ ਜਾਂ ਕੋਈ ਸਾਡੀ ਟੀਮ ਨੇ ਹਜੇ ਨਹੀਂ ਕਰਵਾਇਆ, ਉਹ ਪ੍ਰਸ਼ਾਸਨ ਨੇ ਦਿੱਤਾ ਹੈ। ਇਹਨਾਂ ਨੇ ਗਲਤੀਆਂ ਕੀਤੀਆਂ, ਗਲਤ ਕੰਮ ਕੀਤੇ, ਕਿਸੇ ਦਫ਼ਤਰ ਜਾਣਾ, ਕਿਸੇ ਨੂੰ ਹੱਥ ਪਾਣਾ, ਕਿਸੇ ਨੂੰ ਗੰਦਾ ਬੋਲਣਾ, ਸੋਸ਼ਲ ਮੀਡੀਆ ਤੇ ਗੰਦਾ ਬੋਲਣਾ, ਮੈਂ ਤੁਹਾਨੂੰ ਜ਼ੀਰੋ ਕਰ ਦੂੰਗਾ, ਮੈਂ ਤੁਹਾਨੂੰ ਉਜਾੜ ਦੂੰਗਾ। ਯਾਰ, ਤੂੰ ਹੈ ਕੀ ਚੀਜ਼? ਤੂੰ ਕੱਲ੍ਹ ਦਾ ਇੱਕ ਅਨਪੜ੍ਹ ਜਵਾਕ ਜਿਹਨੂੰ ਕਹਿੰਦੇ ਆ ਵੀ ਤੂੰ 2 ਕਿੱਲੇ ਦਾ ਮਾਲਕ, 2 ਕਿੱਲੇ ਜ਼ਮੀਨ ਤੇਰੇ ਕੋਲ, ਅੱਜ ਤੂੰ 15 ਲੱਖ ਦੀਆਂ ਕੋਰਟ 'ਚ ਐਫਡੀਆਂ ਲਾਤੀਆਂ। ਐਫਡੀਆਂ ਲਾਉਣ ਤੋਂ 10 ਦਿਨ ਤੂੰ ਪਹਿਲਾਂ ਕਹਿੰਦਾ ਕਿ ਤੇਰੇ ਕੋਲ 7000 ਰੋਟੀ ਖਾਣ ਤੇ ਢਾਬੇ ਦੇਣ ਤੇ ਪੈਸਾ ਨਹੀਂ ਸੀ। ਬੱਚੇ, ਤੂੰ ਹਜੇ ਨਿਆਣਾ ਹੈ, ਤੂੰ ਜਸਟ ਰੋਟੀਆਂ ਸੇਕ ਸਕਦਾ ਹੈ। ਤੇ ਉਹ ਜਦੋਂ ਲਾਸਟ ਟਾਈਮ ਭਗਵੰਤ ਮਾਨ ਸਾਹਿਬ ਨੂੰ ਬੋਲਿਆ ਸੀ, CM ਸਾਹਿਬ ਨੂੰ, ਕਿ CM ਕੌਣ ਹੁੰਦਾ, ਮੈਂ ਗਿੱਧਾ ਪਵਾ ਦੂੰ, ਮੈਂ ਐਂ ਕਰ ਦੂੰ। ਉਹ ਪੰਜਾਬ ਦੇ ਲੋਕੋ, ਇਸ ਤੋਂ ਬਚੋ, ਇਸ ਤੋਂ ਬਚ ਕੇ ਆਪਣੇ ਬੱਚਿਆਂ ਨੂੰ ਸੇਫ ਕਰੋ। ਅੱਜ ਜਿਹੜੇ ਸਾਡੀ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਚੱਲੀ ਹੈ, ਉਹਦੇ ਵਿੱਚ ਮੰਨ ਕੇ ਚੱਲੋ ਸਾਨੂੰ 1 ਲੱਖ ਪਲੱਸ ਲੋਕਾਂ ਨੇ ਵਿਊ ਕੀਤਾ। ਇਹਦੇ 50 ਤੋਂ 60 ਬੰਦਿਆਂ ਨੇ ਵਿੱਚ ਵੀ ਗੰਦੇ ਕਮੈਂਟ, ਜੋ ਕਿ ਕੋਈ ਧੀ ਭੈਣ ਪੜ੍ਹੇ ਜਾਂ ਕੋਈ ਚੰਗਾ ਪੜ੍ਹਿਆ ਲਿਖਿਆ ਇਨਸਾਨ ਪੜ੍ਹੇ, ਪੜ੍ਹ ਨਹੀਂ ਸਕਦਾ। ਯਾਰ, ਗੰਦੇ ਕਮੈਂਟ ਕਰਨ ਦਾ ਮਤਲਬ ਕੀ ਆ? ਕਿਸੇ ਦੀ ਮਾਂ ਬਾਰੇ, ਮਾਂ ਸੀ, MC, BC ਜਾਂ ਕੋਈ ਗਲਤ ਕਰਨਾ, ਉਹ ਚੀਜ਼ਾਂ ਗਲਤ ਨੇ ਮੇਰੇ ਵੀਰੋ। ਜੇ ਤੁਹਾਡਾ ਕਿਸੇ ਦਾ ਕੋਈ ਲੈਣ ਦੇਣ ਹੈ ਤਾਂ ਸਾਡੀ ਚੰਡੀਗੜ੍ਹ ਮੋਹਾਲੀ ਇਮੀਗ੍ਰੇਸ਼ਨ ਏਜੰਟ ਐਸੋਸੀਏਸ਼ਨ ਦਾ ਤੁਹਾਨੂੰ ਇੱਕ ਨੰਬਰ ਅਸੀਂ ਨਾਲ ਸੈਂਡ ਕਰ ਦਿੰਨੇ ਆ। ਸਾਡੀ ਆਈਡੀ ਬਣ ਚੁੱਕੀ ਹੈ, ਤੁਸੀਂ ਆਪਣੇ ਕੰਟੈਕਟ ਨੰਬਰ ਭੇਜ ਸਕਦੇ ਹੋ। ਅਸੀਂ ਬੈਠ ਕੇ ਭਰੋਸਾ ਦਿਵਾਉਂਦੇ ਹਾਂ, ਹੱਲ ਕਢਵਾ ਸਕਦੇ ਹਾਂ। ਨਾ ਨਿਕਲਿਆ, ਅਸੀਂ ਪ੍ਰਸ਼ਾਸਨ ਦੇ ਥਰੂ ਕਢਵਾ ਸਕਦੇ ਹਾਂ। ਉਦੋਂ ਵੀ ਬਾਅਦ ਨਾ ਨਿਕਲਿਆ, ਅਸੀਂ 10 ਬੰਦੇ ਪੰਚਾਇਤੀ ਬਿਠਾ ਕੇ ਵੀ ਆਪਣੇ ਬਜ਼ੁਰਗਾਂ ਨੂੰ, ਜਿੱਦਾਂ ਆਪਣੇ ਪੁਰਾਣੇ ਬਜ਼ੁਰਗ ਪੁਰਾਣੇ ਟਾਈਮ ਦੇ ਵਿੱਚ ਬੈਠ ਕੇ ਆਪਸ ਦੇ ਵਿੱਚ ਸਲਾਹ ਕਰਕੇ ਤੇ ਇੱਕ ਦੂਜੇ ਨੂੰ ਸਮਝਾ ਕੇ ਐਡਜਸਟ ਕਰਾਉਂਦੇ ਸੀ, ਅੱਜ ਵੀ ਉਹੀ ਟਾਈਮ ਹੈ, ਹੋ ਸਕਦਾ। ਲੇਕਿਨ ਕਿਸੇ ਨੂੰ ਸੋਸ਼ਲ ਮੀਡੀਆ ਤੇ ਸ਼ੋਸ਼ਣ ਕਰਨਾ, ਫਿਰ ਉਸ ਤੋਂ ਬਾਅਦ ਬੋਲਣਾ ਕਿ ਯਾਰ 50-60 ਲੱਖ ਲੈ ਤਾਂ ਲੈਣਾ ਸੀ ਵੀਡੀਓ ਡਿਲੀਟ ਕਰਨ ਦਾ। ਆ ਜੋ ਜੋ ਮੈਂ ਸ਼ਬਦ ਬੋਲ ਰਿਹਾ ਵੀਰ, ਮੈਂ ਵੀਰ ਇਹਨਾਂ ਸਭ ਚੀਜ਼ਾਂ ਦੀਆਂ ਵੀਡੀਓ ਇਹਦੇ ਵਿੱਚ ਨਾਲ ਅਟੈਚ ਕਰੂੰਗਾ। ਇਸ ਬੰਦੇ ਤੇ ਅਗਰ 20 FIR ਨੇ ਤਾਂ 20 ਦੀਆਂ 20 ਨਾਲ ਅਟੈਚ ਕਰੂੰਗਾ, ਕਿਹੜੇ ਕਿਹੜੇ ਡਿਸਟ੍ਰਿਕਟ 'ਚ, ਕਿਹੜੇ ਕਿਹੜੇ ਜ਼ਿਲ੍ਹੇ 'ਚ ਨੇ। ਉਸ ਤੋਂ ਬਿਨਾ ਆ ਜਿਹੜਾ 60-65 ਲੱਖ ਲੈ ਲੈਣਾ ਸੀ ਮਹਿੰਗਾ ਸਿੱਧੂ ਦੀ ਵਿਦ ਆਵਾਜ਼, ਵਿਦ ਇਹਦਾ ਦੋਸਤ ਜੋ ਫੋਨ ਕਰਦਾ, ਉਹ ਨਾਲ ਅਟੈਚ ਕਰੂੰਗਾ।
ਵੀਡੀਓ ਦੇਖੀ ਹੈ ਮੈਂ ਇੱਕ ਦੋ, ਪਰ ਮੈਂ ਉਲਝਿਆ ਫਿਰ ਰਿਹਾ ਮੈਂ ਵੀ। ਮੈਂ ਦੋ ਤਿੰਨ ਆਫਿਸ ਵਾਲਿਆਂ ਦੀ ਭੈਣ ਵਧੀਆ ਚੋ।
ਕੰਮ ਗੁੱਜਰ, ਇੱਕ ਕੰਮ ਫੁੱਦੂ ਕਰਿਆ ਯਾਰ ਤੂੰ। ਮਲਕੀਤ ਤੋਂ ਭੈਣ ਚੋਦ ਦੇ ਪੈਸੇ ਲੈ ਕੇ ਵੀਡੀਓ ਕਿਉਂ ਡਿਲੀਟ ਕਰੀ? ਕੁਛ ਚੰਗੇ ਤਾਂ
ਕਿਹੜਾ ਕਹਿ ਰਿਹਾ ਮਲਕੀਤ ਤੇ ਪੰਜੀ ਵੀ ਲਈ ਹੋਆ।
ਯਾਰ ਮੈਨੂੰ ਤਾਂ ਸੁਣ ਲੈ, ਕੀ ਨਹੀਂ ਕਿਹਾ ਹੈ।
ਮੈਂ ਕਹਿ ਰਿਹਾ, ਸੁਣ।
ਵਾਲੇ ਦਾ ਫੋਨ ਕਹਿੰਦੇ ਗੱਗੂ ਗੁੱਜਰ ਨੇ ਲਏ। ਮੈਂ ਕਿਹਾ ਯਾਰ ਇਹ ਤਾਂ ਫਿਰ ਲੈ ਤਾਂ ਲੈਂਦਾ 50-60 ਲੱਖ ਉਸ ਤੋਂ ਫਿਰ।
ਇਸ ਤੋਂ ਬਾਅਦ ਅਸੀਂ ਹੁਣ ਹਾਈ ਕੋਰਟ ਦਾ ਰੁਖ ਕਰ ਰਹੇ ਹਾਂ। ਅਗਰ ਇਹ ਜਰਮਨ ਗਿਆ 20 ਪਰਚੇ ਹੋਣ ਦੇ ਬਾਵਜੂਦ, ਤਾਂ 20 ਪਰਚਿਆਂ 'ਚ ਕਿਸ ਕਿਸ ਕੋਰਟ ਤੋਂ ਪਰਮਿਸ਼ਨਾਂ ਲਿੱਤੀਆਂ, ਕਿੱਦਾਂ ਲਿੱਤੀਆਂ ਤੇ ਕਦੋਂ ਲਿੱਤੀਆਂ? ਅਗਰ ਜਰਮਨ ਦੇ ਵਿੱਚ ਵੀ ਹੈ ਤਾਂ ਇਹ ਸੋਚ ਸਮਝ ਕੇ ਇੰਡੀਆ ਆਵੇਗਾ। ਸਾਡੀ ਐਸੋਸੀਏਸ਼ਨ ਅਗਰ ਹੁਣ ਇਹ ਕਹਿੰਦਾ ਨਾ ਨਾਨੀ ਯਾਦ ਕਰਾ ਦੇਵਾਂਗੇ, ਪਰ ਮੈਨੂੰ ਲੱਗਦਾ ਕਿ ਸਾਡੀ ਐਸੋਸੀਏਸ਼ਨ ਟੀਮ ਅਗਰ ਇਹਦੇ ਪਿੱਛੇ ਪੈ ਗਈ ਤਾਂ ਜ਼ਿੰਦਗੀ ਦੇ ਵਿੱਚ ਇਹਨੂੰ ਭੱਜਣ ਨਹੀਂ ਦੇਵਾਂਗੇ। ਹੁਣ ਪੁੱਤ ਤੂੰ ਤਿਆਰ ਹੋ ਲੈ, ਅਸੀਂ ਵੀ ਤਿਆਰ ਬੈਠੇ ਹਾਂ। ਅਗਰ ਤੂੰ ਦੁਬਾਰਾ ਚੰਡੀਗੜ੍ਹ ਆਉਣ ਦੇ ਲਈ ਕਹਿਣਾ, ਤੈਨੂੰ ਖੁੱਲਾ ਚੈਲੰਜ ਹੈ, ਜਿੱਥੇ ਮਰਜ਼ੀ ਆ ਜਾ, ਜਿਵੇਂ ਮਰਜ਼ੀ ਆ ਜਾ, ਬੈਠ ਕੇ ਸਾਡੇ ਨਾਲ ਇੱਕ ਇੱਕ ਸਵਾਲ ਤੂੰ ਸਵਾਲ ਕਰ, ਅਸੀਂ ਤੇਰਾ ਜਵਾਬ ਦੇਵਾਂਗੇ। ਤੂੰ ਡਿਬੇਟ ਕਰਨੀ ਹੈ, ਤੂੰ ਡਿਬੇਟ ਕਰ, ਤੂੰ ਆਨਲਾਈਨ ਕਰਨਾ ਚਾਹਨਾ, ਤੂੰ ਆਨਲਾਈਨ ਕਰ, ਅਸੀਂ ਤੈਨੂੰ ਇੱਕ ਇੱਕ ਰਿਪਲਾਈ ਦਵਾਂਗੇ, ਪਰ ਅਸੀਂ ਗੰਦੇ ਸ਼ਬਦਾਂ ਦੇ ਵਿੱਚ ਜਾਂ ਗਾਲੀ ਗਲੋਚ ਕਰਕੇ ਤੈਨੂੰ ਰਿਪਲਾਈ ਨਹੀਂ ਦਵਾਂਗੇ। ਵੀਰ ਮੇਰਿਆ, ਤੂੰ ਵੀ ਸਾਡਾ ਭਰਾ ਵਾਂ, ਅਸੀਂ ਵੀ ਪੰਜਾਬ ਦੇ ਹਾਂ, ਤੂੰ ਵੀ ਪੰਜਾਬ ਤੋਂ ਆ। ਇਹ ਥੋੜਾ ਕਿ ਤੂੰ ਜ਼ਿਆਦਾ ਖਾਨਾ ਤੇ ਅਸੀਂ ਘੱਟ ਖਾਂਦੇ ਆ। ਭੱਜਦਿਆਂ ਨੂੰ ਵਾਣ ਭਾਨਾ ਸਾਹਿਬ ਸਭ ਨੂੰ ਬਰਾਬਰ ਹੁੰਦੇ ਨੇ। ਆ ਮਹਿੰਗਾ ਦੇਖ ਲਈ, ਜੇ 6 ਮਹੀਨੇ ਤੋਂ ਪਹਿਲਾਂ ਬਾਹਰ ਆ ਗਿਆ, ਤੇ ਜੇ ਬਾਹਰ ਆਂਦਾ ਤੇ ਜਿਹੜੀਆਂ 8 ਧਾਰਾਵਾਂ ਦੇ ਹਿਸਾਬ ਨਾਲ ਉਹ ਅੰਦਰ ਗਿਆ, ਤਾਂ ਮੈਨੂੰ ਨਹੀਂ ਲੱਗਦਾ ਵੀ 10 ਸਾਲ ਤੋਂ ਪਹਿਲਾਂ ਛੁੱਟ ਜੂਗਾ। ਯਾਰ ਤੂੰ ਕਿੱਥੋਂ ਗੰਗਾ ਨਗਰ ਤੋਂ ਮਹਿੰਗਾ ਸਿੱਧੂ, ਤੂੰ ਕਿੱਥੋਂ ਪੰਜਾਬ ਤੋਂ? ਮੈਨੂੰ ਸਮਝ ਨਹੀਂ ਲੱਗੀ ਵੀ ਰਾਜਸਥਾਨ ਵਾਲਿਆਂ ਦਾ ਪੰਜਾਬ ਦੇ ਨਾਲ ਕੀ ਕਨੈਕਸ਼ਨ ਹੈ। ਯਾਰ ਤੁਸੀਂ ਖਾ ਲੈਂਦੇ ਹੋ, ਪੀ ਲੈਂਦੇ ਹੋ, ਲੱਗ ਜਾਂਦੇ ਹੋ। ਆ ਜਿਨ੍ਹਾਂ ਨੂੰ ਤੂੰ ਮਾਫੀਆ ਦੱਸਦਾ ਆ, ਸਾਡੇ ਵੀਰਾਂ ਨੇ, ਏਜੰਟਾਂ ਨੇ ਹੀ ਪੰਜਾਬ ਨੂੰ ਬਚਾਇਆ। ਮੇਰੇ ਵੀਰ, ਤੇਰੇ ਦਿਮਾਗ ਦੀ ਗਲਤਫਹਿਮੀ ਆ, ਤੂੰ ਆਪਣਾ ਇਲਾਜ ਕਰਵਾ, ਆਪਣੇ ਆਪ ਨੂੰ ਠੀਕ ਕਰਵਾ।
ਵੀਰ ਮੇਰਿਆ, ਸਾਡੇ ਵਰਗੇ ਏਜੰਟਾਂ ਨੇ ਹੀ ਇਹਨਾਂ 60% ਲੋਕਾਂ ਨੂੰ ਤੇ ਪੰਜਾਬ ਦੀ 70% ਇਕੋਨਮੀ ਜਿਹੜੀ ਬਚਾਈ ਹੈ ਨਾ, ਇਹ NRI ਵੀਰਾਂ ਨੇ ਹੀ ਬਚਾਈ। NRI ਵੀਰਾਂ ਨੂੰ ਅਸੀਂ ਹੀ ਭੇਜਿਆ, ਤੂੰ ਤਾਂ ਨਹੀਂ ਭੇਜਿਆ। ਤੂੰ ਤਾਂ ਏਜੰਟ ਨਹੀਂ ਆ, ਤੂੰ ਏਜੰਟ ਨਹੀਂ ਹੈ, ਏਜੰਟ ਅਸੀਂ ਆ। ਲੇਕਿਨ 100 ਦੇ ਵਿੱਚੋਂ 100 ਏਜੰਟ ਗਲਤ ਨਹੀਂ ਹੁੰਦਾ ਭਾਨਾ ਸਾਹਿਬ। 100 ਦੇ ਵਿੱਚੋਂ ਹੋ ਸਕਦਾ 50 ਗਲਤ ਹੋਣ, ਜਿਹੜੇ 50 ਠੀਕ ਨੇ ਤੂੰ ਉਹਨਾਂ ਨੂੰ ਵੀ ਗਾਲਾਂ ਕੱਢਦਾ। ਤੂੰ ਰੱਬ ਬਣਿਆ ਹੋਇਆ ਆਪਣੇ ਆਪ 'ਚ, ਥੋੜੀ ਬਹੁਤੀ ਸ਼ਰਮ ਕਰ, ਆਪਣੇ ਆਪ 'ਚ ਸੋਚ। ਤੂੰ ਪੋਲੀਟੀਕਲ ਰੋਟੀਆਂ ਸੇਕਣੀਆਂ, ਤੂੰ ਕਹਿੰਦਾ ਮੈਂ ਭਗਵੰਤ ਮਾਨ ਦੇ ਖਿਲਾਫ ਖੜਨਾ, ਤੂੰ ਮੰਤਰੀ ਬਣ, ਤੈਨੂੰ ਭਰਾਵਾ welcome ਆ, ਤੂੰ ਪੰਜਾਬ ਦੇ ਵਿੱਚ ਇਲੈਕਸ਼ਨ ਲੜ, ਲੇਕਿਨ ਯਾਰ ਤੂੰ ਬੋਲਣ ਦੀ ਤਮੀਜ਼ ਤਾਂ ਸਿੱਖ ਘੱਟ ਤੋਂ ਘੱਟ, ਤੈਨੂੰ ਬੋਲਣਾ ਆ ਜਾਣਾ ਚਾਹੀਦਾ। ਤਾਂ ਮੈਂ ਪੰਜਾਬ ਦੇ ਵੀਰਾਂ ਨੂੰ ਵੀ ਹੱਥ ਜੋੜ ਕੇ ਤੇ ਪੰਜਾਬ ਦੇ ਲੋਕਾਂ ਨੂੰ ਵੀ ਵਾਰ-ਵਾਰ ਰਿਕਵੈਸਟ ਕਰਦਾ, ਆਪਣੇ ਬੱਚਿਆਂ ਨੂੰ ਬਚਾਓ। ਇਹ ਜਿਹੜਾ ਗੈਂਗ ਤਿਆਰ ਕਰ ਰਿਹਾ ਹੈ, ਹੌਲੀ ਹੌਲੀ ਆਪ ਤਾਂ ਇਹ ਘੁੰਮ ਫਿਰ ਰਿਹਾ ਹੈ, ਵਿਦੇਸ਼ਾਂ ਦੇ ਵਿੱਚ ਫਿਲਮਾਂ ਬਣਾ ਰਿਹਾ ਹੈ, ਇੱਥੇ ਗਾਣਿਆਂ 'ਚ ਲੱਗਾ ਹੋਇਆ ਬੋਲਣ ਦੇ ਲਈ। ਇਹਨੂੰ ਇੰਨੇ ਕੁ ਨਸ਼ਾ ਕਰ ਲੈਂਦਾ, ਮੈਂ ਇਹਦੀਆਂ ਚਾਰ ਪੰਜ ਵੀਡੀਓ ਦੇਖੀਆਂ, ਇਹਨੂੰ ਪਤਾ ਹੀ ਨਹੀਂ ਲੱਗਦਾ ਕੀ ਕਹੀ ਜਾ ਰਿਹਾ ਹੈ, ਇਹਨੂੰ ਸੁਣਦਾ ਹੀ ਨਹੀਂ।
ਜਿਹੜੇ ਫੁੱਦੂ ਏਜੰਟ ਮਾਫੀਆ ਨੇ, ਏਜੰਟ ਮਾਫੀਆ, ਧਿਆਨ ਨਾਲ ਗੱਲ ਸੁਣ ਲੈ। ਪ੍ਰਸ਼ਾਸਨ ਮੇਰੇ ਤੇ ਕਾਰਵਾਈ ਨਹੀਂ ਕਰਦਾ, ਪੁਲਿਸ ਮੇਰੇ ਤੇ, ਬਹੁਤ ਅਫਸਰ ਮੇਰੇ ਤੇ ਕਾਰਵਾਈ ਨਹੀਂ ਕਰਦੇ। ਤੁਸੀਂ ਜੇ ਮੇਰੇ ਤੇ ਕਾਰਵਾਈ ਕਰਾਉਣੀ ਹੈ ਨਾ, ਤੁਸੀਂ ਕੀ ਕਰੋ? ਜੇਕਰ ਤੁਸੀਂ ਏਜੰਟ ਮਾਫੀਆ ਨੇ ਮੇਰੇ ਤੇ ਕਾਰਵਾਈ ਕਰਾਉਣੀ, ਤੁਸੀਂ ਮੁੱਖ ਮੰਤਰੀ ਕੋਲੇ ਜਾਓ। ਮੁੱਖ ਮੰਤਰੀ ਮੇਰੇ ਤੇ ਕਾਰਵਾਈ ਕਰ ਸਕਦਾ ਹੈ, ਪੁਲਿਸ ਨਹੀਂ ਮੇਰੇ ਤੇ ਕਾਰਵਾਈ ਕਰਦੀ।
ਇੱਕ ਦੇ ਵਿੱਚ ਇਹ ਬੋਲੀ ਜਾ ਰਿਹਾ ਹੈ, ਇੱਕ ਮਾਤਾ ਕੋਲ ਬਜ਼ੁਰਗ ਬੈਠੀ ਹੋਈ ਹੈ, ਜਿਹਦੇ ਵਿੱਚ ਇਹ ਕਹਿ ਰਿਹਾ ਤੇਰੀ ਮਾਂ ਦੀ, ਤੇਰੀ ਭੈਣ ਦੀ, ਉੱਥੇ ਬੈਠਾ ਰਹਿਣਾ ਸੀ, ਫੁੱਦੂ ਆ ਤੂੰ ਇਹ। ਯਾਰ ਤੂੰ ਮਾਂ 80 ਸਾਲ ਦੀ ਤੇਰੇ ਕੋਲ ਬੈਠੀ, ਥੋੜੀ ਸ਼ਰਮ ਕਰ।
ਬਾਈ ਬੈਠੋ ਯਾਰ ਉੱਥੇ ਦੁਬਾਰੇ, ਬੈਠੋ ਦੁਬਾਰੇ ਫਿਰ ਜਾ ਕੇ ਉੱਥੇ। ਉੱਠੇ ਕਿਉਂ ਉੱਠੇ ਤੁਸੀਂ ਉੱਥੋਂ? ਬੈਠੋ ਦੁਬਾਰੇ ਉਹਦੇ ਦਫ਼ਤਰ 'ਚ, ਕਿਉਂ ਉੱਠਦੇ ਹੋ? ਬੈਠੋ ਜਾ ਕੇ ਉਹਦੇ।
ਸ਼ਰਮ ਕਰ, ਤੂੰ ਲੋਕਾਂ ਦੇ ਦਫ਼ਤਰਾਂ 'ਚ ਵੜ ਕੇ ਮਾਂ ਭੈਣ ਕਰਦਾ, ਸ਼ਰਮ ਕਰ ਸਾਰੀਆਂ। ਜੇ ਤੂੰ ਕਹਿੰਦਾ ਮੈਂ ਧੀਆਂ ਭੈਣਾਂ ਦਾ, ਮਾਵਾਂ ਪੁੱਤਾਂ ਦਾ, ਸਭ ਦਾ ਕਰਦਾ, ਉਹ ਵਾਹਿਗੁਰੂ ਦੇਖਦਾ। ਓਏ ਤੁਹਾਨੂੰ ਵਾਹਿਗੁਰੂ ਦੇਖਦਾ ਹੀ ਨਹੀਂ। ਤੁਸੀਂ ਲੋਕਾਂ ਤੋਂ ਵੀਡੀਓ ਡਿਲੀਟ ਕਰਨ ਦਾ 60-65 ਲੱਖ ਮੰਗਦੇ ਹੋ, ਲੋਕਾਂ ਨੂੰ ਬਲੈਕਮੇਲ ਕਰਦੇ ਹੋ, ਤੁਹਾਡੇ ਲਈ ਰੱਬ ਹੀ ਨਹੀਂ ਹੈ।
ਵੀਡੀਓ ਦੇਖੀ ਹੈ ਮੈਂ ਇੱਕ ਦੋ, ਪਰ ਮੈਂ ਉਲਝਿਆ ਫਿਰ ਰਿਹਾ ਮੈਂ ਵੀ। ਮੈਂ ਦੋ ਤਿੰਨ ਆਫਿਸ ਵਾਲਿਆਂ ਦੀ ਭੈਣ ਵਧੀਆ ਚੋਦ।
ਕੰਮ ਗੁੱਜਰ, ਇੱਕ ਕੰਮ ਫੁੱਦੂ ਕਰਿਆ ਯਾਰ ਤੂੰ। ਤੂੰ ਮਲਕੀਤ ਤੋਂ ਭੈਣ ਚੋਦ ਦੇ ਪੈਸੇ ਲੈ ਕੇ ਵੀਡੀਓ ਕਿਉਂ ਡਿਲੀਟ ਕਰੀ? ਕੁਛ ਚੰਗੇ ਤਾਂ
ਕਿਹੜਾ ਕਹਿ ਰਿਹਾ ਮਲਕੀਤ ਤੇ ਪੰਜੀ ਵੀ ਲਈ ਹੋਆ।
ਯਾਰ ਮੈਨੂੰ ਤਾਂ ਸੁਣ ਲੈ, ਕੀ ਨਹੀਂ ਕਿਹਾ ਹੈ।
ਮੈਂ ਕਹਿ ਰਿਹਾ, ਸੁਣ।
ਵਾਲੇ ਦਾ ਫੋਨ ਆਇਆ, ਕਹਿੰਦੇ ਗੱਗੂ ਗੁੱਜਰ ਨੇ ਲਏ। ਮੈਂ ਕਿਹਾ ਯਾਰ ਇਹ ਤਾਂ ਫਿਰ ਲੈ ਤਾਂ ਲੈਂਦਾ 50-60 ਲੱਖ ਉਸ ਤੋਂ ਫਿਰ।
ਯਾਰ ਮੈਂ ਇਹ ਚੀਜ਼ ਤੈਨੂੰ ਇੱਕ ਸ਼ਰਤ ਲਾ ਕੇ ਕਹਿਣਾ ਚਾਹਨਾ, ਅਗਰ ਤੂੰ ਸਾਡੇ ਨਾਲ ਕਿਤੇ ਬੈਠਾ ਤਾਂ ਵੀਰ ਮੇਰਿਆ ਸਾਡੇ ਕੋਲ ਤੇਰਾ ਇੱਕ ਇੱਕ ਰਿਕਾਰਡ ਹੈ, ਇੱਕ ਇੱਕ। 2023 ਤੋਂ ਅਸੀਂ ਤੇਰੀ ਵੇਟ ਕਰ ਰਹੇ ਹਾਂ। ਸ਼ਾਇਦ ਤੈਨੂੰ ਪਤਾ ਹੋਵੇ 2023 ਦੇ ਵਿੱਚ ਵੀ ਮੈਂ ਤੈਨੂੰ ਇੱਕ ਫੋਨ ਕਾਲ ਦੇ ਉੱਤੇ ਸਪੈਸ਼ਲ ਬੋਲਿਆ ਸੀ, ਪੁੱਤ ਆ ਜਾ ਚੰਡੀਗੜ੍ਹ, ਮਿਲਦੇ ਹਾਂ।
ਤਾਂ ਉਹ 2023 ਤੋਂ ਬਾਅਦ ਤੂੰ ਸ਼ਾਇਦ 25, 2 ਸਾਲ, 2.5 ਸਾਲ ਤਾਂ ਤੂੰ ਆਇਆ ਹੀ ਨਹੀਂ। ਪਰ ਜੇ ਤੂੰ ਆਪ ਨਹੀਂ ਆਇਆ, ਗਾਂਹ ਭੇਜ ਕੇ, ਸ਼ਾਇਦ ਸ਼ੁਕਰ ਹੈ ਕਿ ਤੂੰ ਲੋਕਾਂ ਦੇ ਬੱਚਿਆਂ ਨੂੰ ਇਦਾਂ ਹੀ ਐਡਜਸਟ ਕਰਵਾ ਰਿਹਾ ਹੈ। ਅੱਜ ਦੋ ਚਾਰ ਫਸੇ ਨੇ, ਕੱਲ ਚਾਰ ਹੋਰ ਫਸਾਏਗਾ, ਫਿਰ 10 ਫਸਾਏਗਾ। ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰ ਰਿਹਾ, ਇਹੋ ਜਿਹੇ ਬੰਦਿਆਂ ਤੋਂ ਬਚ ਕੇ ਰਹੋ। ਮੇਰੇ ਕੁਝ ਹੋਰ ਸਵਾਲ ਨੇ ਜਿਹੜੇ ਮੈਂ ਦੱਸਣਾ ਚਾਹਨਾ। ਸਾਡੀ ਐਸੋਸੀਏਸ਼ਨ ਪੰਜਾਬ ਦੇ ਹਰ ਇੱਕ ਨੌਜਵਾਨ ਲਈ ਹਮੇਸ਼ਾ ਰੈਡੀ ਰਹੇਗੀ। ਸਾਡੇ ਕੋਲ ਆ ਕੇ ਕਿਸੇ ਤਰੀਕੇ ਦਾ ਵੀ ਡਿਸਕਸ ਕਰ ਸਕਦੇ ਹੋ, ਸਾਨੂੰ ਕੋਈ ਇਤਰਾਜ਼ ਨਹੀਂ ਹੈ। ਅੱਛਾ, ਕੁਝ ਚੀਜ਼ਾਂ ਇਦਾਂ ਦੀਆਂ ਹਨ, ਜੋ ਗਾਲਾਂ ਇਹਨੇ ਸਾਨੂੰ ਅੱਜ ਤੱਕ ਏਜੰਟ ਵੀਰਾਂ ਨੂੰ ਜਾਂ ਆਮ ਜਨਤਾ ਨੂੰ ਜਾਂ ਆਮ ਲੋਕਾਂ ਨੂੰ ਕੱਢੀਆਂ, ਉਹਨਾਂ ਦਾ ਹਿਸਾਬ ਜੋ ਸੱਚੇ ਪਾਤਸ਼ਾਹ ਵਾਹਿਗੁਰੂ ਤਾਂ ਕਰੇਗਾ ਕਰੇਗਾ, ਲੇਕਿਨ ਅਸੀਂ ਕੋਰਟ ਦਾ ਰੁਖ ਕਰਕੇ ਪੁੱਤ ਤੇਰੇ ਇੱਕ ਇੱਕ ਚੀਜ਼ ਦੀ, ਤੂੰ ਜੋ ਅੱਜ ਤੱਕ ਕੀਤਾ, ਸਭ ਹਿਸਾਬ ਲਵਾਂਗੇ। ਤੂੰ ਜ਼ੀਰੋ ਕਰਦਾ, ਤੂੰ ਨਾਨੀ ਯਾਦ ਕਰਾਉਣਾ, ਯਾਰ ਤੂੰ ਰੱਬ ਨਹੀਂ ਆ, ਤੂੰ ਆਪਣੇ ਆਪ 'ਚ ਸੋਚ। ਅਗਰ ਪੰਜਾਬ ਸਰਕਾਰ ਤੇਰੇ ਤੋਂ ਡਰਦੀ ਹੈ ਤਾਂ ਤੂੰ ਇਹ ਨਾ ਸੋਚੀਂ ਕਿ ਚੰਡੀਗੜ੍ਹ ਪ੍ਰਸ਼ਾਸਨ ਤੇਰੇ ਤੋਂ ਡਰਦਾ ਹੈ। ਸ਼ਾਇਦ ਤੈਨੂੰ ਯਾਦ ਹੋਣਾ ਲੁਧਿਆਣੇ ਵਾਲਾ ਕਾਂਡ। ਭਰਾਵਾ, ਤੇਰੀ ਇੱਕ ਵੀਡੀਓ ਦੇਖੀ ਸੀ, ਤੂੰ ਸੀਐਮ ਸਾਹਿਬ ਨੂੰ ਕਹਿਣਾ ਹੈ ਕਿ ਤੇਰਾ ਦੇਖੀਂ ਗਿੱਧਾ ਪਵਾ ਦੂੰ 2023 ਦੇ ਵਿੱਚ। ਤੂੰ ਜਾਣਦਾ ਨਹੀਂ, ਭਾਨਾ ਸਿੱਧੂ ਦਾ ਫੋਨ ਆਇਆ। ਯਾਰ, ਸੀਐਮ ਡਰਦਾ ਹੋਣਾ। ਵੀਰ, ਚੰਡੀਗੜ੍ਹ ਪ੍ਰਸ਼ਾਸਨ ਤੇ ਕਿਸੇ ਸੀਐਮ ਦਾ, ਕਿਸੇ ਅਦਰ ਮਿਨਿਸਟਰ ਦਾ, ਕਿਸੇ ਹੋਰ ਦਾ ਕੋਈ ਜ਼ੋਰ ਨਹੀਂ ਹੈ। ਅਗਰ ਚੰਡੀਗੜ੍ਹ 'ਚ ਵੜਨਾ ਤਾਂ ਸੋਚ ਸਮਝ ਕੇ ਆਵੀਂ। ਸਾਡੀ ਐਸੋਸੀਏਸ਼ਨ ਟੀਮ ਨੇ ਆਲਰੇਡੀ ਗਵਰਨਰ ਸਾਹਿਬ ਨੂੰ, ਸੀਐਮ ਸਾਹਿਬ ਨੂੰ, ਸਾਡੇ ਇੱਥੋਂ ਦੇ ਪ੍ਰਸ਼ਾਸਨ ਨੂੰ ਇੰਟੀਮੇਸ਼ਨ ਦੇ ਦਿੱਤਾ ਵਾ। ਸੈਕਿੰਡ ਥਿੰਗ, ਅਸੀਂ ਇੱਕ ਹੋਰ ਰੁਖ ਕਰ ਰਹੇ ਹਾਂ। ਅਸੀਂ ਚਾਹੁੰਦੇ ਹਾਂ ਕਿ ਜਿਹੜਾ ਸੀਆਈਏ ਸਟਾਫ ਲੁਧਿਆਣੇ ਨੇ ਤੇਰੇ ਨਾਲ ਕੀਤਾ ਸੀ, ਤੈਨੂੰ ਸ਼ਾਇਦ ਯਾਦ ਹੋਣਾ, ਤੇਰੀਆਂ ਲੱਤਾਂ ਤੇ ਤੇਰੀਆਂ ਅੱਖਾਂ ਤੋਂ ਪੁੱਛ, ਤੇਰਾ ਹੁਣ ਤੱਕ ਹੋ ਕੀ ਰਿਹਾ ਹੈ, ਤੈਨੂੰ ਕਿੱਦਾਂ ਦਰਦ ਹੁੰਦੇ ਐ, ਤੂੰ ਨਸ਼ਾ ਕਿਉਂ ਕਰਦਾ? ਕਿਉਂਕਿ ਤੂੰ ਗਲਤ ਆ। ਅਗਰ ਤੂੰ ਸਹੀ ਹੁੰਦਾ, ਕਿਸੇ ਦੀ ਹਿੰਮਤ ਆ ਤੈਨੂੰ ਕੋਈ ਆ ਕੇ ਹੱਥ ਲਾ ਦਿੰਦਾ। ਇੱਕ ਤੈਨੂੰ ਹੋਰ ਬੇਨਤੀ ਕਰਨਾ ਚਾਹਨਾ, ਹੁਣ ਇਸ ਤੋਂ ਬਾਅਦ ਜਿਹੜੀ ਤੇਰੀ ਜਾਇਦਾਦ ਤੇਰੇ ਕੋਲ 2 ਕਿੱਲੇ, 2.5 ਕਿੱਲੇ ਜ਼ਮੀਨ ਤੋਂ ਬਾਅਦ ਅਗਰ ਤੂੰ ਅੱਜ ਦੋ ਦੋ ਤਿੰਨ ਤਿੰਨ ਗੱਡੀਆਂ, ਅਗਰ ਤੂੰ ਫੋਰਨਾਂ 'ਚ ਘੁੰਮਦਾ ਫਿਰਦਾ, 15-15, 20-20 ਲੱਖ ਦੀਆਂ ਕੋਰਟਾਂ 'ਚ ਐਫਡੀਆਂ, ਵੀਰ ਮੇਰਿਆ ਕਿੱਥੋਂ ਆ ਗਈਆਂ? 2 ਕਿੱਲਿਆਂ 'ਚੋਂ ਕਮਾਈ ਹੋ ਗਈ ਕਿ 2 ਕਿੱਲਿਆਂ 'ਚੋਂ ਤੈਨੂੰ ਮੇਰੇ ਹਿਸਾਬ ਨਾਲ ਕੋਈ ਕਰੋੜਾਂ ਦੀ ਇਨਕਮ ਹੋ ਗਈ? ਇਹ ਵੀ ਅਸੀਂ ਹੁਣ ਕੱਲ ਪਰਸੋਂ ਦੀ ਐਪਲੀਕੇਸ਼ਨ ਲਿਖ ਕੇ ਵੀਰ ਮੇਰਿਆ ਅਸੀਂ ਜਿਹੜਾ ਹੈਗਾ ਵਿਜੀਲੈਂਸ ਨੂੰ ਦੇਤੀ ਹੈ, ਉਹਦਾ ਵੀ ਤੇਰਾ ਸ਼ਿਕੰਜਾ ਜਿਹੜਾ ਹੈਗਾ ਪੂਰਾ ਕੱਸਿਆ ਜਾਊਗਾ। ਅਸੀਂ ਫਿਰ ਤੈਨੂੰ ਬੇਨਤੀ ਕਰਦੇ ਹਾਂ, ਚੌਰਾ ਬਣ ਕੇ ਬਹੁਤ ਸਾਰੀਆਂ ਵੀਡੀਓ ਪਾਉਣ ਦੀ ਲੋੜ ਨਹੀਂ, ਫੇਸ ਟੂ ਫੇਸ ਮਿਲ, ਜਿੱਥੇ ਕਹੇਂਗਾ ਸਾਡੀ ਟੀਮ ਤੇਰੇ ਨਾਲ ਬੈਠੂਗੀ। ਤੈਨੂੰ ਕਿਸੇ ਚੀਜ਼ ਦੀ ਜ਼ਰੂਰਤ ਹੈ ਸਾਨੂੰ ਦੱਸ, ਸਾਨੂੰ ਜ਼ਰੂਰਤ ਹੈ ਅਸੀਂ ਤੇਰੇ ਤੋਂ ਹੈਲਪ ਲਵਾਂਗੇ, ਲੇਕਿਨ ਗੁੰਡਾਗਰਦੀ, ਬਦਮਾਸ਼ੀ ਜਾਂ ਜੋ ਤੂੰ ਸੋਚਦਾ ਨੀਚ ਸੋਚ, ਉਹਨੂੰ ਛੱਡ ਕੇ ਸਾਡੇ ਕੋਲ ਆਵੀਂ ਪੁੱਤ, ਤੇਰੇ ਨਾਲ ਚੱਲਾਂਗੇ। ਸਤਿ ਸ਼੍ਰੀ ਅਕਾਲ ਜੀ।